ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਅਮਨਪ੍ਰੀਤ ਕੌਰ। ਇਸ ਵਕਤ ਅਸੀਂ ਖੜੇ ਹਾਂ ਚੰਡੀਗੜ੍ਹ ਦੇ ਰੌਕ ਗਾਰਡਨ 'ਚ। ਰੌਕ ਗਾਰਡਨ 'ਚ ਇਸ ਵਕਤ ਇਵੈਂਟ ਚੱਲ ਰਿਹਾ ਹੈ, ਤਿੰਨ ਦਿਨਾਂ ਇਵੈਂਟ ਨੇਕ ਚੰਦ ਜੀ ਦੀ ਨੜਿਨਵੀਂ ਬਰਥ ਐਨੀਵਰਸਰੀ ਤੇ ਕੀਤਾ ਜਾ ਰਿਹਾ ਹੈ। ਨੇਕ ਚੰਦ ਜੀ ਉਹ ਨੇ ਜਿਨ੍ਹਾਂ ਨੇ ਇਸ ਰੌਕ ਗਾਰਡਨ ਨੂੰ ਫਾਊਂਡ ਕੀਤਾ, ਜਿਨ੍ਹਾਂ ਨੇ ਇਸ ਨੂੰ ਕ੍ਰੀਏਟ ਕੀਤਾ। ਤਾਂ ਉਹਨਾਂ ਦੀ ਬਰਥ ਐਨੀਵਰਸਰੀ ਦੇ ਮੱਦੇਨਜ਼ਰ ਇਹ ਇਵੈਂਟ ਜਿਹੜਾ ਤਿੰਨ ਦਿਨਾਂ ਇੱਥੇ ਚੱਲ ਰਿਹਾ। ਇੱਥੇ ਕਈ ਤਰ੍ਹਾਂ ਦੇ ਪ੍ਰੋਗਰਾਮ, ਕਲਚਰਲ ਪ੍ਰੋਗਰਾਮ ਨੇ ਤੇ ਨਾਲ ਦੀ ਨਾਲ ਕਈ ਤਰ੍ਹਾਂ ਦੇ ਸਟਾਲਸ ਲੱਗੇ ਨੇ, ਜਿੱਥੇ ਲੋਕ ਆਪਣੀ ਜਿਹੜੀ ਵੀ ਕਲਾ ਹੈ ਉਹਨੂੰ ਪੇਸ਼ ਕਰ ਰਹੇ ਨੇ, ਆਰਟ ਐਂਡ ਕਰਾਫਟ the work ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਬਹੁਤ ਸਾਰੇ ਲੋਕ ਜਿਹੜੇ ਇੱਥੇ ਪਹੁੰਚ ਰਹੇ ਨੇ ਇਹਨਾਂ ਦਿਨਾਂ 'ਚ ਤੇ ਇਸ ਇਵੈਂਟ ਦਾ ਆਨੰਦ ਮਾਣ ਰਹੇ ਨੇ। ਸੋ ਨੇਕ ਚੰਦ ਜਿਨ੍ਹਾਂ ਨੇ, ਜੋ ਕਿ ਇਸ ਰੌਕ ਗਾਰਡਨ ਦੇ ਫਾਊਂਡਰ ਨੇ, ਜਿਨ੍ਹਾਂ ਨੇ ਰੌਕ ਗਾਰਡਨ ਕ੍ਰੀਏਟ ਕੀਤਾ ਹੈ, ਉਹਨਾਂ ਦੇ ਪੁੱਤਰ ਅਨੁਜ ਸੈਣੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਇਵੈਂਟ ਕਰਾਇਆ ਜਾ ਰਿਹਾ ਹੈ, ਇਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਜ਼ਰੂਰ ਦੱਸੋ ਆਡੀਅੰਸ।
ਜੀ, ਇਹ ਇਵੈਂਟ ਨੇਕਚੰਦ ਜੀ ਦਾ ਪੰਦਰਾਂ ਤਰੀਕ ਨੂੰ ਜਨਮ ਦਿਨ ਹੁੰਦਾ ਹੈ, ਪੰਦਰਾਂ ਦਸੰਬਰ ਦਾ, ਤੇ ਉਹੀ ਇਵੈਂਟ ਨੇਕਚੰਦ ਡੇ ਦੇ ਨਾਮ ਤੋਂ ਮਨਾਇਆ ਜਾ ਰਿਹਾ ਹੈ, ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ। ਤੇ ਅਗਲੇ ਸਾਲ ਵੀ ਗਵਰਨਮੈਂਟ ਨੇ ਇਹ ਅਨਾਉਂਸ ਕੀਤਾ ਹੈ ਕਿ ਅਗਲੇ ਸਾਲ ਵੀ ਇਹਨੂੰ ਨੈਸ਼ਨਲ ਲੈਵਲ ਤੇ ਮਨਾਇਆ ਜਾਏਗਾ ਇਹ।
ਸੋ ਮਤਲਬ ਇਹ ਸਪੌਟ ਬਹੁਤ ਫੇਮਸ ਆ, ਜਦੋਂ ਵੀ ਕੋਈ ਚੰਡੀਗੜ੍ਹ ਆਉਂਦਾ ਹੈ ਤਾਂ ਇੱਦਾਂ ਹੁੰਦਾ ਨਹੀਂ ਕਿ ਕੋਈ ਰੌਕ ਗਾਰਡਨ ਨਾ ਆਵੇ। ਤਾਂ ਉਹਨਾਂ ਨੇ ਮਤਲਬ ਜੋ ਇਹ ਕ੍ਰੀਏਟ ਕੀਤਾ, ਹਰ ਕੋਈ ਮਤਲਬ ਇਸ ਸਕਲਪਚਰਸ ਐਂਡ ਜੋ ਵੀ ਕਰਾਫਟ ਹੈ, ਮਤਲਬ ਹਰ ਕੋਈ ਵੇਖ ਕੇ ਹੈਰਾਨ ਹੁੰਦਾ। ਤਾਂ ਇਸ ਇਵੈਂਟ 'ਚ ਆਡੀਅੰਸ ਕਿੰਨੀ ਕੁ ਆਉਂਦੀ ਹੈ, ਕਿਵੇਂ ਦਾ ਮਤਲਬ ਰਿਵਿਊ ਮਿਲਦਾ ਆਡੀਅੰਸ?
ਦੇਖੋ, ਇਵੈਂਟ ਦਾ ਤਾਂ ਇਸ ਤਰ੍ਹਾਂ ਨਾ, ਪੂਰੇ ਰੌਕ ਗਾਰਡਨ 'ਚ ਐਵਰੀ ਜੇ ਐਵਰੇਜ ਲਾਈਏ ਤਾਂ ਪੰਜ ਹਜ਼ਾਰ ਟੂਰਿਸਟ ਤਕਰੀਬਨ ਡੇਲੀ ਆ ਜਾਂਦਾ ਹੈ, ਠੀਕ ਹੈ। ਮਗਰ ਆਹ ਜਿਹੜੇ ਦਿਨ ਹੁੰਦੇ ਆ, ਜਿਹੜੇ ਇਹ ਫੰਕਸ਼ਨਸ ਵਾਲੇ ਹੁੰਦੇ ਆ, ਇਹ 'ਚ ਥੋੜ੍ਹਾ ਜ਼ਿਆਦਾ ਆ ਜਾਂਦਾ ਹੈ ਹਾਲੇ, ਕਿਉਂਕਿ ਕੱਲ੍ਹ ਦਾ ਦਿਨ ਤਾਂ ਅਸੀਂ ਟਿਕਟ ਫ੍ਰੀ ਕੀਤੀ ਹੁੰਦੀ ਹੈ। ਹਰ ਪੰਦਰਾਂ ਦਸੰਬਰ ਨੂੰ ਪਬਲਿਕ ਵਾਸਤੇ ਟਿਕਟ ਫ੍ਰੀ ਹੁੰਦੀ ਹੈ ਇੱਕ ਦਿਨ ਵਾਸਤੇ, ਪਰ ਅੱਜ ਤੋਂ ਟਿਕਟ ਲੱਗੀ ਹੈ, ਸੋ ਕੱਲ੍ਹ ਦਾ ਡਾਟਾ ਤਾਂ ਨਹੀਂ ਹੈ, ਪਰ ਅੱਜ ਦਾ ਤਾਂ ਦੇਖੋ ਪਤਾ ਲੱਗ ਜਾਏਗਾ ਕਿੰਨੇ ਕੁ ਲੋਕ ਆਉਂਦੇ ਆ।
ਸੋ ਜਿਵੇਂ ਜਦੋਂ ਉਹਨਾਂ ਨੇ ਸਟਾਰਟ ਕੀਤਾ ਮਤਲਬ ਇਸ ਲਈ ਕੰਮ ਕਰਨਾ ਹੈ ਨਾ, ਆਬਵੀਅਸਲੀ ਤੁਸੀਂ ਉਦੋਂ ਹੋਵੋਗੇ, ਤੁਸੀਂ ਉਹਨਾਂ ਤੋਂ ਸੁਣੀਆਂ ਹੋਣਗੀਆਂ ਗੱਲਾਂ ਹੈ ਨਾ, ਤੁਸੀਂ ਐਕਸਪੀਰੀਅੰਸ ਕੀਤੀਆਂ ਹੋਣਗੀਆਂ ਉਹ ਚੀਜ਼ਾਂ, ਤਾਂ ਮੈਂ ਜ਼ਰੂਰ ਕਹੂੰਗੀ ਥੋੜ੍ਹਾ ਜਿਹਾ ਸ਼ੇਅਰ ਜ਼ਰੂਰ ਕਰੋ ਉਹਨਾਂ ਦੇ ਨਾਲ ਇਸ ਬਾਰੇ ਗੱਲ ਕਰਨ ਦਾ।
ਜੀ, ਜਦ ਇਹ ਰੌਕ ਗਾਰਡਨ ਸ਼ੁਰੂ ਹੋਇਆ ਉਸ ਟਾਈਮ ਮੇਰਾ ਜਨਮ ਨਹੀਂ ਸੀ ਹੋਇਆ, ਕਿਉਂਕਿ ਉੱਨੀ ਸੌ ਅਠਵੰਜਾ ਵਿੱਚ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਇਹਦੀ। ਅਠਾਰਾਂ ਸਾਲ ਤੱਕ ਉਹ ਬਿਨਾਂ ਕਿਸੇ ਨੂੰ ਦੱਸੇ ਲੁਕੋ ਕੇ ਇਹ ਜੰਗਲ ਦੇ ਵਿੱਚ ਇਹ ਕੰਮ ਕਰਦੇ ਰਹੇ, ਤੇ ਅਠਾਰਾਂ ਸਾਲ ਬਾਅਦ ਜਦ ਇਹ ਸਟੋਰ ਚੱਕਣ ਲੱਗੇ, ਗਵਰਨਮੈਂਟ ਕਲੀਅਰੈਂਸ, ਜੰਗਲ ਕਲੀਅਰੈਂਸ ਸੀ, ਤਾਂ ਉਹਨਾਂ ਨੇ ਦੇਖਿਆ ਵਿੱਚ ਕੁਝ ਬਣਿਆ ਹੋਇਆ ਵੀ ਇਹੀ ਜਿਹੀ ਚੀਜ਼ ਬਣੀ। ਉਹਨਾਂ ਨੇ ਜਾ ਕੇ ਆਪਣੇ ਅਫਸਰਾਂ ਨੂੰ ਦੱਸਿਆ, ਅਫਸਰਾਂ ਨੂੰ ਚੰਗਾ ਲੱਗਿਆ। ਸੋ ਇਹੀ ਕਹਾਂਗੇ, ਰੱਬ ਚਾਹੁੰਦਾ ਸੀ ਵੀ ਇਹ ਚੀਜ਼ ਇੱਥੇ ਰਹੇ, ਤਾਂ ਉਸ ਟਾਈਮ ਦੇ ਅਫਸਰ ਵੀ ਇਹੋ ਜਿਹੇ ਸੀ ਜਿਹੜਾ ਨੇ ਇਹ ਕੰਟੀਨਿਊ ਕਰਨ ਨੂੰ ਕਿਹਾ ਤੇ ਨੇਕ ਚੰਦ ਨੂੰ ਕਿਹਾ ਤੁਸੀਂ ਇਹਨੂੰ ਕੰਟੀਨਿਊ ਕਰੋ ਤੇ ਬਣਾਓ। ਸੋ ਅਠਾਰਾਂ ਸਾਲ ਤੱਕ ਇਹ ਬਗੈਰ ਕਿਸੇ ਨੂੰ ਦੱਸੇ ਬਣਦਾ ਰਿਹਾ। ਅਠਾਰਾਂ ਸਾਲ ਤੋਂ ਬਾਅਦ ਫਿਰ ਪਬਲਿਕ ਦੇ ਸਾਹਮਣੇ ਆਇਆ, ਪਬਲਿਕ ਵਾਸਤੇ ਖੋਲ੍ਹਤਾ ਗਿਆ।
ਓਕੇ, ਸੋ ਕਿਵੇਂ ਲੱਗਦਾ ਕਿ ਜਦੋਂ ਵੀ ਹਰ ਸਾਲ ਇਵੈਂਟ ਹੁੰਦਾ ਹੈ ਤਾਂ ਇੰਨੀ ਪਬਲਿਕ ਆਉਂਦੀ ਹੈ ਦੇਖਣ ਨੂੰ, ਇਵੈਂਟ ਦਾ ਵੀ ਇੰਜੋਏ ਕਰਦੀ ਹੈ ਮਤਲਬ ਸਾਰਾ?
ਬਹੁਤ ਅੱਛਾ ਲੱਗਦਾ ਹੈ ਜਦ ਅਸੀਂ ਹੁਣ ਜ- ਜਿਸ ਟਾਈਮ ਕੋਈ ਫੰਕਸ਼ਨ ਹੋਇਆ ਕਰਦੇ ਸੀ, ਨੇਕ ਚੰਦ ਜੀ ਇੱਥੇ ਸੀਗੇ ਤੇ ਉਹ ਵਿੱਚੇ ਹੀ ਬੈਠੇ ਰਹਿੰਦੇ ਸੀ ਇੱਥੇ। ਉਹ ਬੜਾ ਇੰਜੋਏ ਕਰਦੇ, ਸਵੇਰ ਤੋਂ ਹੀ ਇੱਥੇ ਬੈਠੇ ਰਹਿਣਾ, ਕਦੇ ਉੱਧਰ ਘੁੰਮਣਾ, ਕਦੇ ਉੱਧਰ ਦੇਖਣਾ। ਉਹਨਾਂ ਨੂੰ ਇਹ ਝੂਲੇ ਜਿਹੜੇ ਇੰਨੇ ਲਾਏ ਆ ਤੁਸੀਂ ਦੇਖੋ, ਉਹਨਾਂ ਨੂੰ ਇਹ ਬੜੇ ਚੰਗੇ ਲੱਗਦੇ ਆ ਕਿ ਲੋਕੀ ਹਰ ਝੂਲੇ ਤੇ ਭਰਿਆ ਪਿਆ, ਲੋਕੀ ਝੂਟੇ ਝੂਟ ਰਹੇ ਹੈ। ਸੋ ਉਹਨਾਂ ਨੂੰ ਬੜਾ ਅੱਛਾ ਲੱਗਦਾ ਸੀਗਾ ਇਹ ਚੀਜ਼ ਨੂੰ।
ਜੀ, ਓਕੇ। ਸੋ ਜੇ ਆਡੀਅੰਸ ਨੂੰ ਕਹਿਣਾ ਹੋਵੇ ਕਿ ਤੁਸੀਂ ਜ਼ਰੂਰ ਆਓ ਇੱਥੇ, ਕਿ ਇਸ ਇਵੈਂਟ ਤੇ ਖਾਸ ਕਰਕੇ ਕੀ ਖਾਸੀਅਤ, ਮਤਲਬ ਕੀ ਕਹੋਗੇ ਆਡੀਅੰਸ?
ਉਹਨਾਂ ਨੂੰ ਅਸੀਂ ਇਹੀ ਕਵਾਂਗੇ ਕਿ ਤੁਸੀਂ ਆਓ, ਦੇਖੋ ਆ ਕੇ। ਇੱਕ ਤਾਂ ਰੌਕ ਗਾਰਡਨ ਤਾਂ ਦੇਖਣਾ ਹੀ ਦੇਖਣਾ, ਤੇ ਉਸ ਤੋਂ ਬਾਅਦ ਇਹ ਫੰਕਸ਼ਨ ਨੂੰ ਵੀ ਤੁਸੀਂ ਕਾਮਯਾਬ ਕਰੋ, ਬਣਾਓ। ਤੁਸੀਂ ਆਓਗੇ ਤਾਂ ਬਹੁਤ ਅੱਛਾ ਲੱਗੇਗਾ, ਸਾਰੇ ਆਉਣਗੇ। ਆਹ ਦੇਖੋ, ਅਸੀਂ ਬੱਚਿਆਂ ਨੂੰ ਆ ਤੋਂ ਪਿੱਛੇ ਦੇਖ ਰਹੇ ਹੋ ਤੁਸੀਂ, ਬੱਚਿਆਂ ਨੂੰ ਅਸੀਂ ਕੰਪੀਟੀਸ਼ਨ ਕੰਪੀਟੀਸ਼ਨ ਵਾਸਤੇ ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਤੇ ਸਾਰੇ ਬੱਚਿਆਂ ਨੇ ਸਕੂਲ ਤੋਂ ਭੇਜੇ ਆ, ਕਿੱਡੇ ਸੋਹਣੇ ਸੋਹਣੇ ਬਣਾਏ ਆ। ਸੋ ਹਰ ਸਾਲ ਅਸੀਂ ਵਰਕਸ਼ਾਪ ਵੀ ਲਾਵਾਂਗੇ ਇਹ ਜੀ, ਜਿਹੜੇ ਬੱਚੇ ਆਉਣਗੇ ਵਰਕਸ਼ਾਪ ਲਾਉਣਗੇ, ਸਿੱਖਣਗੇ, ਫਿਰ ਉਹਨਾਂ ਨੂੰ ਹਰ ਸਾਲ ਅਵਾਰਡ ਦਿੱਤਾ ਜਾਏਗਾ ਇੱਥੇ।
ਚੰਡੀਗੜ੍ਹ 'ਚ ਹਰ ਸਾਲ ਨੇਕ ਚੰਦ ਸੈਣੀ ਦੀ ਬਰਸੀ ਤੇ ਰੌਕ ਗਾਰਡਨ 'ਚ ਇਸੇ ਤਰ੍ਹਾਂ ਮੇਲਾ ਲਗਾਇਆ ਜਾਂਦਾ ਹੈ। ਵੱਖ-ਵੱਖ ਸੱਭਿਆਚਾਰਕ ਪ੍ਰੋਗਰਾਮਾਂ ਤੇ ਸਟਾਲਾਂ ਤੋਂ ਇਲਾਵਾ ਇੱਥੇ ਬੱਚਿਆਂ ਵੱਲੋਂ ਬਣਾਈਆਂ ਪੇਂਟਿੰਗਸ, ਹੈਂਡਕ੍ਰਾਫਟਸ ਤੇ ਮੂਰਤੀਆਂ ਵੀ ਲਿਆਂਦੀਆਂ ਜਾਂਦੀਆਂ ਨੇ, ਜਿਨ੍ਹਾਂ 'ਚੋਂ ਪਹਿਲਾ, ਦੂਜਾ ਤੇ ਤੀਜਾ ਇਨਾਮ ਉਹਨਾਂ ਬੱਚਿਆਂ ਨੂੰ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਚਾਹਵਾਨ ਬੱਚਿਆਂ ਲਈ ਇੱਥੇ ਵਰਕਸ਼ਾਪਸ ਵੀ ਲਗਾਈਆਂ ਜਾਂਦੀਆਂ ਨੇ, ਜਿੱਥੇ ਉਹਨਾਂ ਨੂੰ ਇਸ ਸਭ ਬਾਰੇ ਸਿੱਖਿਆ ਦਿੱਤੀ ਜਾਂਦੀ ਹੈ। ਹਰ ਸਾਲ ਇਸੇ ਤਰ੍ਹਾਂ ਕਈ ਬੱਚੇ ਆਪਣੀ ਆਰਟ ਨੂੰ ਪੇਸ਼ ਕਰਦੇ ਨੇ ਤੇ ਲੋਕ ਰੌਕ ਗਾਰਡਨ ਘੁੰਮਣ ਦੇ ਨਾਲ-ਨਾਲ ਇਸ ਸਮਾਗਮ ਦਾ ਵੀ ਹਿੱਸਾ ਬਣਦੇ ਨੇ। ਸੋ ਮੇਰੇ ਨਾਲ ਖੜੇ ਨੇ ਸੁਸ਼ਮਾ, ਜਿਨ੍ਹਾਂ ਨੇ ਜੋ ਕਿ ਨੇਕ ਚੰਦ ਜੀ ਦੇ ਪਹਿਲੇ ਫੀਮੇਲ ਸਟੂਡੈਂਟ ਸੀਗੇ, ਇੰਡੀਅਨ ਫੀਮੇਲ ਸਟੂਡੈਂਟ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਰੌਕ ਗਾਰਡਨ 'ਚ ਉਹਨਾਂ ਦੀਆਂ ਕਿੰਨੀਆਂ ਹੀ ਮੂਰਤੀਆਂ, ਸਕਲਪਚਰਸ ਨੇ ਤੇ ਮੈਮ ਉਹਨਾਂ ਦੇ ਪਹਿਲੇ ਸਟੂਡੈਂਟ ਰਹੇ ਨੇ। ਇਹਨਾਂ ਨੇ ਵੀ ਇੱਥੇ ਆਪਣਾ ਜਿਹੜਾ ਕਰਾਫਟ ਜੋ ਵੀ ਵਰਕ ਕੀਤਾ ਹੈ, ਉਹ ਇੱਥੇ ਲਗਾਇਆ ਹੈ। ਸਭ ਤੋਂ ਪਹਿਲਾਂ ਤਾਂ ਮੈਮ, ਅੱਜ ਤੁਸੀਂ ਇੱਥੇ ਆਪਣਾ ਕਰਾਫਟ ਵਰਕ ਜਿਹੜਾ ਲਗਾਇਆ ਹੈ, ਪਹਿਲਾਂ ਤਾਂ ਮਾਹੌਲ ਕਿਵੇਂ ਦਾ ਲੱਗ ਰਿਹਾ ਹੈ ਕਿ ਉਹਨਾਂ ਦੀ ਹਰ ਬਰਥ ਐਨੀਵਰਸਰੀ ਤੇ ਇੱਥੇ ਇਸ ਤਰ੍ਹਾਂ ਇਵੈਂਟ ਕੀਤਾ ਜਾਂਦਾ ਹੈ?
ਹਾਂਜੀ, ਮੈਂ ਹਰ ਬਰਥ ਐਨੀਵਰਸਰੀ ਤੇ ਬਣਾਉਂਦੀ ਹਾਂ ਤੇ ਉਹਨਾਂ ਨੂੰ ਡੈਡੀਕੇਟ ਕਰਨੀ ਆ, ਡੈਥ ਐਨੀਵਰਸਰੀ ਨੂੰ ਵੀ ਕਰਨੀ ਆ, ਸਾਲ 'ਚ ਦੋ ਵਾਰੀ। ਤੇ
ਇਹ ਕਿਵੇਂ ਦਾ ਫੀਲ ਹੁੰਦਾ ਹੈ ਕਿ ਤੁਸੀਂ ਉਹਨਾਂ ਦੇ ਪਹਿਲੇ ਇੰਡੀਅਨ ਫੀਮੇਲ ਸਟੂਡੈਂਟ ਸੀਗੇ?
ਉਹਨਾਂ ਨੇ ਖੁਦ ਕਿਹਾ ਸੀ, ਖੁਦ ਕਿਹਾ ਸੀ, ਟ੍ਰਿਬਿਊਨ ਵਾਲਿਆਂ ਨੂੰ ਬੁਲਾਇਆ ਸੀ ਉਹਨਾਂ ਨੇ, ਜਦ ਮੈਂ ਸਿੱਖਦੀ ਸੀ ਨਾ, ਤਾਂ ਉਹਨਾਂ ਨੇ ਬੁਲਾਇਆ ਸੀ ਟ੍ਰਿਬਿਊਨ ਵਾਲਿਆਂ ਨੂੰ, ਖੁਦ ਕਿਹਾ ਸੀ ਕਿ ਇਹ ਫਸਟ ਇੰਡੀਅਨ, ਕਹਿੰਦੇ ਫੋਰਨਰ ਆਏ ਆ ਬਟ ਉਹ ਇੱਕ ਦੋ ਦਿਨ ਸਿੱਖ ਕੇ ਚਲੇ ਗਏ, ਬਟ ਮੈਂ ਦੋ ਤਿੰਨ ਮਹੀਨੇ ਲਗਾਏ ਸੀ। ਫੋਰ ਪੀਸ ਮੇਰੇ ਇੱਥੇ ਪਏ ਹੋਏ ਆ ਰੌਕ ਗਾਰਡਨ 'ਚ। ਹਾਂਜੀ।
ਸੋ ਐਕਸਪੀਰੀਅੰਸ ਕਿਵੇਂ ਦਾ ਸੀ ਉਹਨਾਂ ਤੋਂ ਸਿੱਖਣ ਦਾ, ਉਹਨਾਂ ਦੇ ਨਾਲ?
ਬਹੁਤ ਅੱਛਾ, ਬਹੁਤ ਅੱਛਾ। He he was very jolly nature ਔਰ ਬੜੇ ਅੱਛੀ ਤਰ੍ਹਾਂ ਸਿਖਾਉਂਦੇ ਸੀ। ਵਰਕਰ ਦਿੱਤੇ ਹੋਏ ਸੀ ਮੈਨੂੰ ਤੇ ਬੜੀ ਅੱਛੀ ਤਰ੍ਹਾਂ ਸਿਖਾਉਂਦੇ ਸੀ ਉਹ। ਹਾਂ, ਮੈਨੂੰ ਬੜਾ ਅੱਛਾ ਲੱਗ ਰਿਹਾ ਸੀ ਆ ਕੇ ਨਾ, ਬਹੁਤ ਅੱਛਾ ਲੱਗ ਰਿਹਾ ਸੀ।
ਸੋ ਇਸ ਇਵੈਂਟਸ ਇਵੈਂਟ ਨੂੰ ਜਦੋਂ ਦੇਖਦੇ ਹੋ ਤੇ ਕਿੰਨਾ ਕੁ ਮਤਲਬ ਕਿਵੇਂ ਦਾ ਰਿਵਿਊ ਮਿਲਦਾ ਹੈ ਅ, ਲੋਕਾਂ ਵੱਲੋਂ?
ਬਹੁਤ ਜ਼ਿਆਦਾ ਅੱਛਾ ਰਿਵਿਊ ਮਿਲਦਾ ਹੈ। ਜਦ ਲੋਕ ਪੜ੍ਹਦੇ ਆ ਨਾ ਕਿ ਉਹਨਾਂ ਦੀ ਸਟੂਡੈਂਟ ਹੈ, ਤਾਂ ਬੜੀ ਅੱਛੀ ਤਰ੍ਹਾਂ ਔਰ ਪ੍ਰੇਜ਼ ਕਰਕੇ ਜਾਂਦੇ ਆ। ਹਰ ਵਾਰੀ ਚੇਂਜਿਸ ਹੁੰਦੀਆਂ ਮੇਰੀਆਂ ਆਈਟਮ, ਸੇਮ ਕੋਈ ਆਈਟਮ ਨਹੀਂ ਹੁੰਦੀ, ਹਰ ਵਾਰੀ ਚੇਂਜਿਸ ਹੁੰਦੀਆਂ।
ਇਸ ਵਾਰ ਕੀ ਖਾਸ ਹੈ, ਮਤਲਬ ਇਸ ਵਾਰ ਕੀ ਖਾਸ ਲਗਾਇਆ?
ਇਸ ਵਾਰੀ ਖਾਸ ਇਹੀ ਹੈ, ਸਾਰੇ ਮੰਦਿਰ ਵਗੈਰਾ ਬਣਾਏ ਮੈंने, ਜ਼ਿਆਦਾ ਰਿਲੀਜੀਅਸ ਇਹ ਬਣਾਇਆ ਹੋਇਆ।
ਸੋ ਸੀਐਮ ਮਾਨ ਦੇ ਪਿੰਡੋਂ ਸਤੌਜ ਤੋਂ ਵੀ ਇੱਥੇ ਅ, ਅ, ਆਏ ਨੇ, ਉਹਨਾਂ ਨੇ ਵੀ ਆਪਣੇ ਇੱਥੇ ਜੋ ਵੀ ਉਹਨਾਂ ਦੇ ਪ੍ਰੋਡਕਟਸ ਨੇ ਉਹਨਾਂ ਨੇ ਪੇਸ਼ ਕੀਤੇ ਨੇ। ਇਹਨਾਂ ਤੋਂ ਹੀ ਪੁੱਛ ਲੈਂਦੇ ਆ ਕਿ ਇਸ ਵਾਰ ਕੀ ਖਾਸ ਹੈ ਜਿਹੜਾ ਤੁਸੀਂ ਇੱਥੇ ਲੈ ਕੇ ਆਏ ਹੋ ਇਸ event?
Hello, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਧੰਨਵਾਦ ਜੀ। ਪਿੰਡ ਸਤੌਜ ਸੀਐਮ ਮਾਨ ਦੇ ਪਿੰਡੋਂ ਆ ਜੀ ਅਸੀਂ। ਸਾਡੇ ਲਵੇ ਤੇਲ ਹੁੰਦੇ ਨੇ ਜੀ ਕੋਲਡ ਪ੍ਰੈਸ ਲੱਕੜ ਦੇ ਕੋਹਲੂ ਦੇ, ਜਿਹੜੇ ਬਹੁਤ ਵਧੀਆ ਹੁੰਦੇ ਨੇ ਜੀ ਕੱਚੀ ਘਾਣੀ ਦੇ। ਜਿਵੇਂ ਸਰ੍ਹੋਂ ਦਾ ਤੇਲ ਆ ਗਿਆ ਜੀ, ਕਾਲੀ ਦਾ, ਪੀਲੀ ਸਰ੍ਹੋਂ ਦਾ ਆ ਗਿਆ, ਬਦਾਮ ਰੋਗਨ ਆ ਗਿਆ ਜੀ, ਅਲਸੀ ਦਾ ਤੇਲ ਆ ਗਿਆ, ਤਿਲਾਂ ਦਾ ਆ ਗਿਆ, ਮੂੰਗਫਲੀ ਦਾ ਆ ਗਿਆ, ਬਦਾਮ ਰੋਗਨ ਆ ਗਿਆ ਜੀ। ਇਹ ਸਾਰੇ ਤੇਲ ਆਪਦੇ ਲਵੇ ਹੁੰਦੇ ਨੇ, ਬਹੁਤ ਵਧੀਆ ਤੇਲ ਨੇ ਜੀ, ਠੰਡੇ ਟੈਂਪਰੇਚਰ ਕੱਢੇ ਹੁੰਦੇ ਨੇ ਜੀ।
ਅੱਛਾ, ਮਤਲਬ ਕਿ ਅੱਜ ਕੱਲ੍ਹ ਤਾਂ ਵੈਸੇ ਜ- ਜਿਹੜਾ ਵੀ ਵੇਖੀਏ ਪ੍ਰੋਡਕਟ, ਉਹਨਾਂ 'ਚ ਕੋਈ ਨਾ ਕੋਈ ਮਿਲਾਵਟ ਹੁੰਦੀ ਹੈ, ਤਾਂ ਇਹਦਾ ਇਹਦੇ ਲਈ ਮਤਲਬ ਕਿੰਨੇ ਕੁ ਲੋਕ ਮਤਲਬ ਆਉਂਦੇ ਨੇ, ਕਿਵੇਂ ਦੇ ਰਿਵਿਊਜ਼ ਦਿੰਦੇ ਨੇ ਇੱਥੇ?
ਬਹੁਤ ਵਧੀਆ ਜੀ, ਲੋਕ ਇਹਨੂੰ ਬਹੁਤ ਵਧੀਆ ਚਾਹ ਰਹੇ ਨੇ ਜੀ। ਜਿਹੜੇ ਸ਼ਹਿਰਾਂ 'ਚ ਪ੍ਰੋਡਕਟ ਆ ਰਹੇ ਨੇ ਉਹ ਜੀ ਹੁਣ ਕੈਮੀਕਲ ਆ, ਉਹ ਤਾਂ ਆਪਾਂ ਨੂੰ ਪਤਾ ਹੀ ਆ, ਸਾਰੇ ਮਿਲਾਵਟੀ ਆ ਰਹੇ ਨੇ ਜੀ। ਆਪਣੇ ਤੇਲ ਸ਼ੁੱਧ ਨੇ ਜੀ, ਕੋਈ ਕਿਤੇ ਮਰਜ਼ੀ ਟੈਸਟ ਕਰਵਾ ਸਕਦਾ। ਜਿਹਨੇ ਲਿਆ ਉਹ ਦੁਬਾਰੇ ਫੇਰ ਸਾਤੋਂ ਮੰਗ ਕਰਦਾ, ਡਿਮਾਂਡ ਕਰਦਾ। ਤੇਲ ਬਹੁਤ ਵਧੀਆ ਨੇ ਜੀ। ਸੀਐਮ ਮਾਨ ਸਾਹਿਬ ਨੇ ਵੀ ਆਪਣੀ ਵੀਡੀਓ ਪਾਈ ਹੋਈ ਹੈ ਜੀ, ਭਗਵੰਤ ਮਾਨ ਨੇ, ਤੇ ਬਹੁਤ ਵਧੀਆ ਤੇਲ ਨੇ ਜੀ।
ਓਕੇ, ਤੇ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਇਵੈਂਟ ਕੀਤਾ ਜਾ ਰਿਹਾ, ਇਹਦਾ ਕਿੰਨਾ ਕੁ ਆਨੰਦ ਲੈ ਰਹੇ ਹੋ?
ਇਹਦਾ ਬਹੁਤ ਵਧੀਆ ਜੀ, ਬਹੁਤ ਵਧੀਆ ਦਿਖਾਉ ਮੇਰੇ ਜੀ। ਅਸੀਂ ਤਾਂ ਐਤਕੀ ਪਹਿਲੀ ਵਾਰੀ ਚੰਡੀਗੜ੍ਹ ਆਏ ਹਾਂ ਜੀ। ਊਂ ਬਾਈ ਆਪਣੇ ਨਾਲ ਦੇ ਆਉਂਦੇ ਸੰਗਰੂਰ ਦੀਆਂ ਅਸੀਂ ਪੰਜ ਸਟਾਲਾਂ ਆਈਆਂ ਹੋਈਆਂ ਜੀ, ਗੁੜ ਵਾਲੇ ਆਏ ਹੋਏ ਨੇ, ਜਿਵੇਂ ਚਾਰ ਵਾਲੇ, ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਸਾਰੇ। ਬਹੁਤ ਵਧੀਆ ਡਿਮਾਂਡ ਆ ਜੀ ਇਹਦਾ। ਕੇਰਾਂ ਤੇਲ ਲੈ ਲਈ ਜਿਹੜਾ ਪਿੰਡੋਂ ਵੀ ਜਾਂਦੇ ਨੇ ਸਾਡੇ ਲਵੇ, ਬਾਹਰਲੇ ਅਮਰੀਕਾ ਕੈਨੇਡਾ ਵਾਲੇ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ ਇਹਦਾ।